DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਇੱਕ ਮੰਦਭਾਗੀ ਖਬਰ Oman ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਸਮੁੰਦਰ ਦੇ ਵਿੱਚ ਤੇਲ ਦਾ ਟੈਂਕਰ ਪਲਟ ਗਿਆ, ਜਿਸ ਦੇ ਵਿੱਚ 16 ਕਰੂ ਮੈਂਬਰ ਸੀ, ਜਿਸ ਦੇ ਵਿੱਚੋਂ 13 ਭਾਰਤੀ ਦੱਸੇ ਜਾ ਰਹੇ ਨੇ। ਸੋ ਇੱਕ ਮਾੜੀ ਖਬਰ ਕਹਿ ਸਕਦੇ ਹਾਂ, ਸਵੇਰੇ ਸਵੇਰੇ ਅੱਜ ਸਾਹਮਣੇ ਆਈ ਹੈ Oman ਤੋਂ। ਦਰਅਸਲ Oman ਦੇ ਕੋਲ ਇਹ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ punjab ਦੇ ਲੋਕਾਂ ਨੂੰ ਸਭ ਤੋਂ ਸਸਤੀ ਤੇ ਨਿਰਵਿਘਨ ਬਿਜਲੀ ਸਪਲਾਈ ਕਰਵਾਉਣ ਦਾ ਵਾਅਦਾ ਪੂਰਾ ਕੀਤਾ ਹੈ, ਜਿਸ ਦਾ punjab ਵਾਸੀ ਲਾਭ ਵੀ ਲੈ ਰਹੇ ਨੇ। ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ punjab ਦੇ ਇਤਿਹਾਸ 'ਚ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ, ਜਦੋਂ 600 ਯੂਨਿਟ ਬਿਜਲੀ ਮੁਫਤ ਕਰਨ ਦਾ ਐਲਾਨ ਕੀਤਾ ਗਿਆ, ਜਿਸ ਦਾ punjab ਦੇ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਇਹੀ ਕਾਰਨ ਹੈ ਕਿ ਪੰਜਾਬੀਆਂ ਨੂੰ ਮੁਫਤ ਬਿਜਲੀ ਗਾਰੰਟੀ ਤਹਿਤ ਕਿ 90% ਤੋਂ ਵੱਧ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ ਹੈ।
ਹਾਂਜੀ, ਬਿਜਲੀ ਦਾ ਬਿੱਲ ਬਿਲਕੁਲ ਮਾਫ ਹੋਇਆ। ਜਦ ਦੀ ਆਮ ਸਰਕਾਰ ਆਈ ਹੈ, ਸਾਡੇ ਬਹੁਤ ਜ਼ਿਆਦਾ ਫਾਇਦੇ ਹੋਏ ਹਨ। ਸਾਨੂੰ ਬਿੱਲ ਬਿਲਕੁਲ ਜ਼ੀਰੋ ਹੋ ਗਿਆ ਹੈ।
ਜਦੋਂ ਦੀ ਸਰਕਾਰ ਆਈ, ਸਾਨੂੰ ਬਿੱਲ ਤੋਂ ਮਾਫੀ ਮਿਲ ਗਈ ਕਿ ਚਲੋ ਬਿੱਲ ਮਾਫ ਹੈ, ਹੁਣ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਬਿੱਲ ਦੀ।
ਘੱਟੋ ਘੱਟ ਵੀ 2-2.5 ਸਾਲ ਤੋਂ ਜਿਹੜੇ ਬਿੱਲ ਹੈਗੇ ਨੇ, ਜ਼ੀਰੋ ਆ ਰਹੇ ਨੇ। ਇਹਦੇ ਨਾਲ ਸਾਨੂੰ ਆਮ ਗਰੀਬਾਂ ਨੂੰ ਬਹੁਤ ਫਾਇਦਾ ਹੋਇਆ ਵੇ। ਜਿਹੜੇ ਚਾਰ ਚਾਰ ਪੈਸੇ ਜੁੜਦੇ ਨੇ, ਉਹਨਾਂ ਹੀ ਹੋਰ ਜ਼ਰੂਰੀ ਕੰਮ ਕਰ ਲੈਂਦੇ ਆ।
ਬਿੱਲ ਸਰ ਪਹਿਲੇ ਤੇ ਆਉਂਦਾ ਸੀ, ਤੇ ਹੁਣ ਜਦੋਂ ਦੀ ਭਗਵੰਤ ਮਾਨ ਸਰਕਾਰ ਆ, ਉਦੋਂ ਦਾ 0% ਹੀ ਆਉਂਦਾ ਤਕਰੀਬਨ। 600 ਯੂਨਿਟ ਤੇ ਮਾਫ ਕੀਤੀ ਹੋਈ ਬਿੱਲ ਬਿਜਲੀ, ਉਹਦੇ ਨਾਲ ਕਾਫੀ ਫਾਇਦਾ ਸਾਨੂੰ।
ਪਹਿਲੀਆਂ ਸਰਕਾਰਾਂ ਸਮੇਂ ਕਿੰਨਾ ਕੁ ਬਿੱਲ ਆ ਜਾਂਦਾ?
ਉਦੋਂ ਬਿੱਲ ਆ ਜਾਂਦਾ ਸੀ ਕਾਫੀ, ਉਦੋਂ ਮਤਲਬ ਉਦੋਂ ਥੋੜ੍ਹੀ ਯੂਨਿਟ ਮਾਫ ਸੀ ਤੇ ਬਿੱਲ ਕਾਫੀ ਆਉਂਦਾ। ਹੁਣ ਸਹੂਲਤ ਹੈ ਕਾਫੀ ਸਾਨੂੰ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ।
ਜਿਸ ਤੋਂ ਬਾਅਦ ਲੋਕ punjab ਸਰਕਾਰ ਦਾ ਧੰਨਵਾਦ ਕਰ ਰਹੇ ਨੇ।
ਇੱਕ ਤੇਲ ਦਾ ਟੈਂਕਰ ਸਮੁੰਦਰ ਦੇ ਵਿੱਚ ਪਲਟ ਗਿਆ, ਜਿਹਦੇ ਵਿੱਚ 13 ਭਾਰਤੀ ਅਤੇ 3 ਸ਼੍ਰੀਲੰਕਾਈ ਸਮੇਤ 16 ਕਰੂ ਮੈਂਬਰ ਸਵਾਰ ਸੀ। ਇਹ ਜਹਾਜ਼ ਜਿਹੜੇ ਇਹ ਕਰੂ ਮੈਂਬਰ ਸੀ ਜਹਾਜ਼ ਦੇ ਵਿੱਚ, ਇਹ ਸਾਰੇ ਲਾਪਤਾ ਨੇ। ਇਹਨਾਂ ਦੀ ਭਾਲ ਲਗਾਤਾਰ ਜਾਰੀ ਹੈ। ਘਟਨਾ ਸੋਮਵਾਰ ਦੀ ਹੈ, ਯਾਨੀ ਕਿ 15 ਜੁਲਾਈ ਦੀ ਘਟਨਾ ਹੈ, ਜਿਸ ਦੇ ਵਿੱਚੋਂ 13 ਭਾਰਤੀ ਸਵਾਰ ਸੀਗੇ, ਪਰ ਇਹਨਾਂ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। 2 ਦਿਨ ਤੋਂ ਲਗਾਤਾਰ ਇਹਨਾਂ ਦੀ ਭਾਲ ਜਾਰੀ ਹੈ, ਪਰ ਅਜੇ ਤੱਕ ਇਹਨਾਂ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ। ਔਰ ਸਮੁੰਦਰੀ ਸੁਰੱਖਿਆ ਕੇਂਦਰ ਦੇ ਵੱਲੋਂ ਮੰਗਲਵਾਰ ਨੂੰ ਇਹਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇਹ ਜਹਾਜ਼ ਜਿਹੜਾ ਹੈ ਇਹ ਲਾਪਤਾ ਸੀਗਾ, ਡੁੱਬ ਗਿਆ ਸੀ, ਪਰ ਉਸ ਦੇ ਵਿੱਚ 13 ਭਾਰਤੀ। ਵੱਡੀ ਖਬਰ ਇਹ ਹੈ ਕਿ ਇਸ ਜਹਾਜ਼ ਦੇ ਵਿੱਚ 13 ਭਾਰਤੀ ਸੀ, ਜਿਹੜੇ ਕਿ ਅਜੇ ਤੱਕ ਲਾਪਤਾ ਦੱਸੇ ਜਾ ਰਹੇ ਨੇ। 2 ਦਿਨਾਂ ਤੋਂ ਇਹਨਾਂ ਦੀ ਭਾਲ ਲਗਾਤਾਰ ਜਾਰੀ ਹੈ। ਸਮੁੰਦਰੀ ਸੁਰੱਖਿਆ ਕੇਂਦਰ ਦੇ ਮੁਤਾਬਕ ਪ੍ਰੈਸਟੀਜ ਫੈਲਕਨ ਨਾਮ ਦਾ ਇਹ ਜਹਾਜ਼, ਜਿਹਦੀਆਂ ਅਸੀਂ ਤੁਹਾਨੂੰ ਪੁਰਾਣੀਆਂ ਤਸਵੀਰਾਂ ਦਿਖਾ ਰਹੇ ਹਾਂ, ਨਾਮ ਦਾ ਤੇਲ ਦਾ ਟੈਂਕਰ ਦੁਬਈ ਦੇ ਹਮਰੀਆ ਪੋਰਟ ਤੋਂ ਰਵਾਨਾ ਹੋਇਆ ਸੀ। ਇਸ ਦੇ ਵਿੱਚ ਕੋਮੋਰਸ ਦਾ ਝੰਡਾ ਲੱਗਾ ਹੋਇਆ ਹੈ। ਇਹ ਯਮਨ ਦੇ ਅਦਨ ਪੋਰਟ ਜਾ ਰਿਹਾ ਸੀ। ਡੁਕਮ ਦੇ ਪੋਰਟ ਟਾਊਨ ਦੇ ਕੋਲ ਇੱਕ ਰਾਸ ਮਦਰਕਾਹ ਦੇ ਕੋਲ 46 ਕਿਲੋਮੀਟਰ ਦੀ ਦੂਰ ਦੱਖਣ ਪੂਰਬ ਦੇ ਤੇਲ ਟੈਂਕਰ ਪਲਟ ਗਿਆ। ਦਰਅਸਲ ਇਹ ਉਧਰਲੇ ਇਲਾਕਿਆਂ ਦੇ ਨਾਮ ਅਸੀਂ ਤੁਹਾਨੂੰ ਦੱਸ ਰਹੇ ਹਾਂ। ਔਰ ਇਸ ਦੇ ਵਿੱਚ ਵੱਡੀ ਖਬਰ ਇਹ ਹੈ ਕਿ 13 ਕਰੂ ਮੈਂਬਰ ਜਿਹੜੇ ਸੀ ਉਹ ਭਾਰਤੀ ਸੀ ਔਰ ਉਹਨਾਂ ਦੀ ਹੁਣ ਭਾਲ ਲਗਾਤਾਰ ਜਾਰੀ ਹੈ। ਔਰ ਮੀਡੀਆ ਅਦਾਰਿਆਂ ਦੇ ਮਾਧਿਅਮ ਦੇ ਨਾਲ ਦੱਸਿਆ ਜਾ ਰਿਹਾ ਕਿ ਜਹਾਜ਼ ਦੇ ਵਿੱਚ ਸਮੁੰਦਰ ਦੇ ਵਿੱਚ ਉਲਟਾ ਹੋ ਗਿਆ ਸੀ, ਬਿਲਕੁਲ ਡੁੱਬ ਗਿਆ ਸੀ। ਇਹਦੇ ਵਿੱਚ ਤੇਲ ਲੀਕ ਹੋਇਆ ਹੈ ਜਾਂ ਨਹੀਂ ਹੋਇਆ, ਇਹਦੀ ਅਜੇ ਤੱਕ ਜਾਣਕਾਰੀ ਨਹੀਂ ਮਿਲੀ ਹੈ। ਫਿਲਹਾਲ ਇਹਦੀ ਜਾਣਕਾਰੀ ਕੋਈ ਵੀ ਸਾਹਮਣੇ ਨਹੀਂ ਆਈ ਹੈ। ਔਰ ਮੀਡੀਆ ਰਿਪੋਰਟਸ ਦੇ ਮੁਤਾਬਕ ਜਿਹੜਾ ਟੈਂਕਰ ਡੁੱਬਿਆ ਹੈ, ਉਹਦੀ ਲੋਕੇਸ਼ਨ 4 ਦਿਨ ਪਹਿਲਾਂ ਅਪਡੇਟ ਕੀਤੀ ਗਈ ਸੀ। ਪਿਛਲੇ 4 ਦਿਨ ਤੋਂ ਉਸ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ। ਪਰ ਇਸ ਤੇਲ ਦੇ ਟੈਂਕਰ ਦੇ ਪਲਟਣ ਨੂੰ ਕੋਈ ਦੁਰਘਟਨਾ ਹਜੇ ਤੱਕ ਨਹੀਂ ਮੰਨਿਆ ਜਾ ਰਿਹਾ। ਹਾਲਾਂਕਿ ਜਾਂਚ ਏਜੰਸੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪਰ ਅਦਨ ਦੀ ਜਿਹੜੀ ਖਾੜੀ ਹੈ ਜਿੱਥੇ ਇਹ ਜਹਾਜ਼ ਡੁੱਬਿਆ ਹੈ, ਉਸ ਦੇ ਵਿੱਚ ਲਾਲ ਸਾਗਰ ਦੇ ਵਿੱਚ ਜਹਾਜ਼ਾਂ ਤੇ ਹਮੇਸ਼ਾ ਹੀ ਹੂਤੀ ਸਮੁਦਾਇ ਹੈ ਇੱਕ ਯਮਨ ਦਾ, ਉਹਦੇ ਵੱਲੋਂ ਵਿਦਰੋਹ ਕੀਤਾ ਜਾ ਰਿਹਾ। ਸੋ ਉਹਨਾਂ ਦੇ ਵੱਲੋਂ ਬਹੁਤ ਸਾਰੇ ਇਸ ਤੋਂ ਪਹਿਲਾਂ ਵੀ ਜਿਹੜੇ ਜਹਾਜ਼ ਸੀ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਸੀ। ਸੋ ਇਸ ਕਰਕੇ ਇਹ ਖਬਰ ਬੜੀ ਇੰਪੋਰਟੈਂਟ ਹੋ ਜਾਂਦੀ ਹੈ ਕਿ ਇੱਕ ਤਾਂ ਇਹਦੇ ਵਿੱਚ 13 ਭਾਰਤੀ ਸੀਗੇ ਔਰ ਉਸ ਤੋਂ ਬਾਅਦ ਇਹ ਕਿਸੇ ਹਾਦਸੇ ਦਾ ਸ਼ਿਕਾਰ ਹੋਇਆ, ਇਸ ਦੀ ਕੋਈ ਅਜੇ ਤੱਕ ਪੁਸ਼ਟੀ ਨਹੀਂ ਹੋਈ ਹੈ। ਪਰ ਇਹਨਾਂ ਤੇਲ ਦੇ ਜਹਾਜ਼ਾਂ ਦੇ ਉੱਪਰ ਹੂਤੀ ਵਿਦਰੋਹੀਆਂ ਦੇ ਵੱਲੋਂ ਹਮਲੇ ਕੀਤੇ ਜਾਂਦੇ ਨੇ। ਅਦਨ ਯਮਨ ਦੀ ਅੰਤਰਰਾਸ਼ਟਰੀ ਸਤਰ ਦੇ ਵਿੱਚ ਮਾਨਤਾ ਹਾਸਲ ਕਰਨ ਦੇ ਲਈ ਸਰਕਾਰ ਦੇ ਕਬਜ਼ੇ ਵਾਲਾ ਆਖਰੀ ਇਹ ਪ੍ਰਮੁੱਖ ਸ਼ਹਿਰ ਹੈ। ਦਰਅਸਲ ਯਮਨ ਦੇ ਵਿੱਚ ਸਾਲ 2014 ਦੇ ਵਿੱਚ ਈਰਾਨ ਸਮਰਥਿਤ ਹੂਤੀ ਵਿਦਰੋਹੀਆਂ ਦੇ ਨਾਲ ਗ੍ਰਹਿ ਯੁੱਧ ਚੱਲ ਰਿਹਾ 2014 ਤੋਂ। ਇਜ਼ਰਾਈਲ ਹਮਾਸ ਜੰਗ ਸ਼ੁਰੂ ਹੋਣ ਤੋਂ ਬਾਅਦ ਹੂਤੀ ਆਸ-ਪਾਸ ਦੇ ਜਿਹੜੇ ਸਮੁੰਦਰੀ ਖੇਤਰ ਨੇ, ਖਾਸ ਕਰਕੇ ਅਦਨ ਦੀ ਖਾੜੀ ਜਿੱਥੇ ਇਹ ਵੀ ਜਹਾਜ਼ ਹਾਦਸਾਗ੍ਰਸਤ ਦੱਸਿਆ ਜਾ ਰਿਹਾ ਹੈ, ਉਹਦੇ ਕੋਲ ਉਹ ਜਹਾਜ਼ਾਂ ਦੇ ਉੱਤੇ ਅਕਸਰਾ ਹਮਲੇ ਕਰਦੇ ਰਹਿੰਦੇ ਨੇ। ਹੂਤੀਆਂ ਦੇ ਹਮਲੇ ਦੇ ਜਵਾਬ ਦੇ ਵਿੱਚ ਅਮਰੀਕਾ ਅਤੇ ਬ੍ਰਿਟੇਨ ਨੇ ਮਿਲ ਕੇ ਹੁਣ ਤੱਕ 4 ਵਾਰ ਯਮਨ ਦੇ ਹੂਤੀਆਂ ਦੇ ਠਿਕਾਣਿਆਂ ਦੇ ਉੱਤੇ ਏਅਰ ਸਟ੍ਰਾਈਕ ਵੀ ਕੀਤੀ ਹੈ। 4 ਵਾਰ ਬ੍ਰਿਟੇਨ ਔਰ ਅਮਰੀਕਾ ਇਸੇ ਇਲਾਕੇ ਦੇ ਵਿੱਚ ਜਿੱਥੇ ਹੂਤੀ ਰਹਿੰਦੇ ਨੇ, ਜਿਨ੍ਹਾਂ ਦੇ ਵੱਲੋਂ ਜਹਾਜ਼ਾਂ ਦੇ ਉੱਪਰ ਕਬਜ਼ਾ ਕਰ ਲਿਆ ਜਾਂਦਾ ਜਾਂ ਉਹਨਾਂ ਨੂੰ ਛਤੀਗ੍ਰਸਤ ਕਰ ਦਿੱਤਾ ਜਾਂਦਾ ਹੈ। ਸੋ ਇਸੇ ਇਲਾਕੇ ਦੇ ਵਿੱਚ ਪਹਿਲਾਂ 4 ਵਾਰ ਅਮਰੀਕਾ ਔਰ ਬ੍ਰਿਟੇਨ ਹਮਲਾ ਕਰ ਚੁੱਕੇ ਨੇ, ਏਅਰ ਸਟ੍ਰਾਈਕ ਕਰ ਚੁੱਕੇ ਨੇ, ਕਿਉਂਕਿ ਹੂਤੀ ਸਮੁਦਾਇ ਦੇ ਵੱਲੋਂ ਅਦਨ ਯਮਨ ਦੀ ਅੰਤਰਰਾਸ਼ਟਰੀ ਜਿਹੜੀ ਸਰਹੱਦ ਹੈ ਉਹਦੇ ਉੱਤੇ ਮਾਨਤਾ ਹਾਸਲ ਕਰਨ ਦੇ ਲਈ ਦਬਾਅ ਬਣਾਇਆ ਜਾ ਰਿਹਾ ਹੈ ਔਰ ਇਸੇ ਕਰਕੇ ਇਸ ਇਲਾਕੇ ਦੇ ਵਿੱਚ ਇਹ ਹਾਦਸੇ ਹੁੰਦੇ ਨੇ। ਔਰ ਇਸ ਦੇ ਵਿੱਚ ਹੁਣ ਜਦੋਂ ਹਾਦਸਾ ਹੋਇਆ, ਇਸ ਦੇ ਵਿੱਚ 13 ਭਾਰਤੀ ਦੱਸੇ ਜਾ ਰਹੇ ਨੇ ਕਿ 13 ਭਾਰਤੀ ਨੇ, ਪਰ 2 ਦਿਨਾਂ ਤੋਂ ਲਗਾਤਾਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਭਾਲ ਜਾਰੀ ਹੈ, ਪਰ ਅਜੇ ਤੱਕ ਵੀ 16 ਦੇ 16 ਕਰੂ ਮੈਂਬਰ, ਜਿਸ ਦੇ ਵਿੱਚ 13 ਭਾਰਤੀ ਔਰ 3 ਸ਼੍ਰੀਲੰਕਾਈ ਕਰੂ ਮੈਂਬਰ ਸੀਗੇ, ਉਹਨਾਂ ਦੀ ਅਜੇ ਤੱਕ ਕੋਈ ਵੀ ਜਾਣਕਾਰੀ ਜਿਹੜੀ ਆ ਉਹ ਸਾਹਮਣੇ ਨਹੀਂ ਆਈ ਹੈ। ਭਾਰਤ ਦੇ ਯੂਰਪ ਦੇ ਲਈ ਡੀਜ਼ਲ ਦੀ ਸਪਲਾਈ ਪਿਛਲੇ 2 ਸਾਲਾਂ ਤੋਂ ਸਾਰਿਆਂ ਤੋਂ ਨਿਚਲੇ ਸਤਰ ਤੇ ਗਈ ਹੈ, ਕਿਉਂਕਿ ਇਸ ਦੇ ਵਿੱਚ ਵੀ ਤੇਲ ਦੀ ਹੀ ਸਪਲਾਈ ਕੀਤੀ ਜਾ ਰਹੀ ਸੀ ਔਰ ਸਪਲਾਈ ਨੀਚੇ ਜਾਣ ਦਾ ਕਾਰਨ ਇਹੀ ਹੈ ਕਿ ਜੋ ਯਮਨ ਅਦਨ ਦੇ ਵਿੱਚ ਜਿਹੜੇ ਇਹ ਹਮਲੇ ਵਧੇ ਨੇ, ਉਸ ਨੂੰ ਲੈ ਕੇ ਭਾਰਤ ਦੇ ਨਾਲ ਯੂਰਪ ਦੇ ਵਿੱਚ ਡੀਜ਼ਲ ਦੀ ਸਪਲਾਈ ਪਿਛਲੇ 2 ਸਾਲਾਂ ਤੋਂ ਸਭ ਤੋਂ ਨਿਚਲੇ ਸਤਰ ਤੇ ਚਲੀ ਗਈ ਹੈ। ਇਹਦੇ ਵਿੱਚ ਕਰੀਬ 90% ਦੀ ਗਿਰਾਵਟ ਦਰਜ ਕੀਤੀ ਗਈ ਹੈ। ਏਸ਼ੀਆ ਤੇ ਯੂਰਪੀਅਨ ਯੂਨੀਅਨ ਅਤੇ ਬ੍ਰਿਟੇਨ ਜਾਣ ਵਾਲੇ ਕਾਰਗੋ ਸ਼ਿਪਿੰਗ ਚਾਰਜ ਵੱਧ ਗਏ ਨੇ, ਕਿਉਂਕਿ ਕੋਈ ਵੀ ਇੱਧਰ ਨੂੰ ਜਾਣ ਦੇ ਲਈ ਰਿਸਕ ਨਹੀਂ ਲੈਣਾ ਚਾਹੁੰਦਾ। ਪਰ ਇਸ ਸਮੇਂ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਇਸ ਜਹਾਜ਼ ਦੇ ਵਿੱਚ 13 ਭਾਰਤੀ ਜਿਹੜੇ ਕਰੂ ਮੈਂਬਰ ਸੀ ਉਹ ਲਾਪਤਾ ਨੇ, ਪਰ ਅਜੇ ਤੱਕ ਪੁਸ਼ਟੀ ਜਿਹੜੀ ਹੈ ਇਹ ਨਹੀਂ ਹੋਈ ਹੈ ਕਿ ਕੀ ਇਸ ਜਹਾਜ਼ ਦੇ ਵਿੱਚ ਕੋਈ ਪੰਜਾਬੀ ਵੀ ਸੀ, ਕਿਉਂਕਿ ਪੰਜਾਬ ਤੋਂ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹ ਯਮਨ ਅਦਨ ਦੀ ਇਸ ਸਾਈਡ ਦੇ ਉੱਤੇ ਵੀ ਬਹੁਤ ਲੋਕ ਜਾਂਦੇ ਨੇ, ਕੰਮਕਾਰ ਦੇ ਲਈ ਨੌਜਵਾਨ ਜਾਂਦੇ ਨੇ। ਪਰ ਅਜੇ ਤੱਕ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋਈ ਹੈ, ਕਿਉਂਕਿ ਜਦੋਂ ਤੱਕ ਉਹਨਾਂ ਕਰੂ ਮੈਂਬਰਸ ਨੂੰ ਲੱਭਿਆ ਨਹੀਂ ਜਾਂਦਾ ਜਾਂ ਫਿਰ ਸ਼ਿਪ ਦੀ ਮੈਨੇਜਮੈਂਟ ਦੇ ਵੱਲੋਂ ਕੋਈ ਅਧਿਕਾਰਕ ਤੌਰ ਦੇ ਉੱਤੇ ਬਿਆਨ ਜਾਰੀ ਨਹੀਂ ਕੀਤਾ ਜਾਂਦਾ ਕਿ ਜਿਹੜੇ ਕਰੂ ਮੈਂਬਰ ਸੀ, ਕਿਉਂਕਿ ਸ਼ਿਪ ਦੀ ਮੈਨੇਜਮੈਂਟ ਦੇ ਕੋਲ ਸਾਰਾ ਰਿਕਾਰਡ ਹੁੰਦਾ ਹੈ ਕਿ ਜੇ 16 ਕਰੂ ਮੈਂਬਰ ਗਏ ਨੇ, 13 ਭਾਰਤੀ ਨੇ, 3 ਸ਼੍ਰੀਲੰਕਾਈ ਨੇ, ਉਹਨਾਂ ਦੇ ਵਿੱਚ ਕੌਣ-ਕੌਣ ਸੀ, ਕਿਹੜੇ-ਕਿਹੜੇ ਇਲਾਕੇ ਦਾ ਸੀ। ਸੋ ਇਸ ਰਿਪੋਰਟ ਦੀ ਇੰਤਜ਼ਾਰ ਕਰਾਂਗੇ ਇਸ ਰਿਪੋਰਟ ਦਾ, ਔਰ ਕੋਸ਼ਿਸ਼ ਲਗਾਤਾਰ ਜਾਰੀ ਹੈ ਕਿ ਇਹਨਾਂ 16 ਕਰੂ ਮੈਂਬਰਸ ਨੂੰ ਜਲਦ ਤੋਂ ਜਲਦ ਲੱਭਿਆ ਜਾਵੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।